ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਾਤਾਵਰਣ ਸੁਰੱਖਿਆ ਨੂੰ ਲੈ ਕੇ ਸਮੇਂ-ਸਮੇਂ ਤੇ ਅਪੀਲ ਵੀ ਕਰਦੇ ਹਨ ਕਿ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਏ ਜਾਣ। ਇਸ ਅਧੀਨ ਚੱਲਦੇ ਸਾਲ ਦੇ ਦੌਰਾਨ ਵਣ ਵਿਭਾਗ ਵੱਲੋਂ ਕਰੀਬ ਤਿੰਨ ਕਰੋੜ ਬੂਟੇ ਲਗਾਉਣ ਦਾ ਟੀਚਾ ਨਿਰਧਾਰਤ ਕੀਤਾ ਗਿਆ ਹੈ ਅਤੇ ਹੁਣ ਤੱਕ ਅੱਸੀ ਪ੍ਰਤੀਸ਼ਤ ਟੀਚਾ ਪੂਰਾ ਕੀਤਾ ਜਾ ਚੁੱਕਾ ਹੈ। ਇਹ ਪ੍ਰਗਟਾਵਾ ਲਾਲ ਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਨੇ ਅੱਜ ਪਿੰਡ ਭਰੋਲੀ ਵਿਖੇ ਗੁਰੂ ਨਾਨਕ ਬਗੀਚੀ ਦਾ ਉਦਘਾਟਨ ਕਰਨ ਮਗਰੋਂ ਕੀਤਾ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਬਸ੍ਰੀ ਸੰਜੀਵ ਤਿਵਾੜੀ, ਕੰਜ਼ਰਵੇਟਰ ਆਫ ਫਾਰੈਸਟ, ਉੱਤਰੀ ਸਰਕਲ, ਧਰਮਵੀਰ ਦੈਰੂ, ਡਿਵੀਜ਼ਨਲ ਜੰਗਲਾਤ ਅਫਸਰ, ਪਠਾਨਕੋਟ, ਬਲਾਕ ਪ੍ਰਧਾਨ ਪਵਨ ਕੁਮਾਰ ਫੌਜੀ, ਠਾਕੁਰ ਭੁਪਿੰਦਰ ਸਿੰਘ, ਜੰਗ ਬਹਾਦਰ ਵਣ ਰੇਂਜ ਅਫਸਰ ਧਾਰ, ਅਜੈ ਪਠਾਨੀਆ ਬਲਾਕ ਅਫਸਰ, ਵਰਿੰਦਰਜੀਤ ਸਿੰਘ ਰੇਂਜ ਅਫਸਰ, ਸਮਸੇਰ ਸਿੰਘ ਬਲਾਕ ਅਫਸਰ, ਮੁਨੀਸ ਕੁਮਾਰ ਵਣ ਗਾਰਡ, ਤਰਸੇਮ ਸਿੰਘ ਵਣ ਗਾਰਡ ਅਤੇ ਹੋਰ ਪਾਰਟੀ ਕਾਰਜਕਰਤਾ ਵੀ ਹਾਜ਼ਰ ਸਨ। ਇਸ ਮੌਕੇ ਤੇ ਸੰਬੋਧਿਤ ਕਰਦਿਆਂ ਲਾਲ ਚੰਦ ਕਟਾਰੂਚੱਕ ਕੈਬਨਿਟ ਮੰਤਰੀ ਪੰਜਾਬ ਨੇ ਕਿਹਾ ਕਿ ਵਾਤਾਵਰਣ ਨੂੰ ਸੁਰੱਖਿਅਤ ਰੱਖਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਵਿੱਚ ਇੱਕ ਮੁਹਿੰਮ ਚਲਾਈ ਗਈ ਸੀ ਕਿ ਇਸ ਸਾਲ ਕਰੀਬ ਤਿੰਨ ਕਰੋੜ ਬੂਟੇ ਲਗਾਏ ਜਾਣੇ ਹਨ ਅਤੇ ਇਸ ਅਧੀਨ ਅਜਿਹੀਆਂ ਬਗੀਚਿਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਜਨਮਦਿਨ ਨੂੰ ਸਮਰਪਿਤ ਗੁਰੂ ਨਾਨਕ ਬਗੀਚਿਆਂ, ਜਿਸ ਵਿੱਚ ਕਰੀਬ ਪੰਜ ਸੌ ਪੰਜਾਹ ਬੂਟੇ ਵੱਖ-ਵੱਖ ਕਿਸਮਾਂ ਦੇ ਲਗਾਏ ਜਾਂਦੇ ਹਨ ਅਤੇ ਹੁਣ ਤੱਕ ਪੂਰੇ ਪੰਜਾਬ ਅੰਦਰ ਹਜ਼ਾਰਾਂ ਗੁਰੂ ਨਾਨਕ ਬਗੀਚਿਆਂ ਲਗਾਈਆਂ ਗਈਆਂ ਹਨ। ਉਨ੍ਹਾਂ ਦੱਸਿਆ ਕਿ ਅਜਿਹੀਆਂ ਬਗੀਚਿਆਂ ਬਣਾਉਣ ਦੇ ਲਈ ਕਰੀਬ ਇੱਕ ਮੀਟਰ ਮਿੱਟੀ ਦੀ ਪੁਟਾਈ ਕੀਤੀ ਜਾਂਦੀ ਹੈ ਅਤੇ ਮਿੱਟੀ ਵਿੱਚ ਪੌਸ਼ਟਿਕ ਤੱਤ ਮਿਲਾਏ ਜਾਂਦੇ ਹਨ ਤਾਂ ਜੋ ਲਗਾਏ ਗਏ ਬੂਟਿਆਂ ਨੂੰ ਪੌਸ਼ਟਿਕ ਖੁਰਾਕ ਮਿਲਦੀ ਰਹੇ। ਉਨ੍ਹਾਂ ਦੱਸਿਆ ਕਿ ਬਿਲਕੁਲ ਆਧੁਨਿਕ ਤਕਨੀਕ ਨਾਲ ਇਹਨਾਂ ਬਗੀਚਿਆਂ ਨੂੰ ਤਿਆਰ ਕੀਤਾ ਜਾਂਦਾ ਹੈ, ਬਲਕਿ ਲਾਵਾਰਿਸ ਪਸ਼ੂਆਂ ਤੋਂ ਬੂਟਿਆਂ ਦਾ ਬਚਾਓ ਕਰਨ ਦੇ ਲਈ ਚਾਰੋਂ ਪਾਸੇ ਤਾਰ ਲਗਾਈ ਜਾਂਦੀ ਹੈ।
ਅੱਜ ਤੁਸੀਂ ਦੇਖ ਰਹੇ ਹੋ ਵੀ ਭਰੋਲੀ ਦੇ ਕੋਲ ਰੇਲਵੇ ਕ੍ਰਾਸਿੰਗ ਦੇ ਖੱਬੇ ਪਾਸੇ ਗੁਰੂ ਨਾਨਕ ਬਗੀਚੀ ਦਾ ਜਿਹੜਾ ਉਹ ਇੱਥੇ ਅੱਜ ਉਦਘਾਟਨ ਕੀਤਾ ਗਿਆ।
ਉਨ੍ਹਾਂ ਕਿਹਾ ਕਿ ਆਓ ਸਾਰੇ ਮਿਲ ਕੇ ਅਸੀਂ ਵੀ ਪ੍ਰਣ ਲਈਏ ਕਿ ਵਾਤਾਵਰਣ ਦੀ ਸੁਰੱਖਿਆ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਈਏ ਅਤੇ ਪੰਜਾਬ ਸਰਕਾਰ ਦਾ ਵਾਤਾਵਰਣ ਨੂੰ ਜੋ ਹਰਿਆ ਭਰਿਆ ਰੱਖਣ ਦਾ ਸੁਪਨਾ।
ਸੋ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਜਨਮ ਦਿਨ ਨੂੰ ਸਮਰਪਿਤ ਅਸੀਂ ਜਿਹੜਾ ਗੁਰੂ ਨਾਨਕ ਬਗੀਚੀ ਦਾ ਇੱਥੇ ਅੱਜ ਆਰੰਭ ਕੀਤਾ। ਸੋ ਇਹਦੇ ਲਈ ਲਗਭਗ ਸਾਢੇ ਪੰਜ ਸੌ ਬੂਟਾ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹਨੂੰ ਇੱਥੇ ਲਾਇਆ ਗਿਆ ਜੀ, ਪਲਾਂਟੇਸ਼ਨ ਕੀਤੀ ਗਈ ਹੈ। ਜਨਰਲੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਵਾਤਾਵਰਨ ਨੂੰ ਲੈ ਕੇ ਹਮੇਸ਼ਾ ਹੀ ਉਹ ਲੋਕਾਂ ਨੂੰ ਅਪੀਲ ਵੀ ਕਰਦੇ ਆ ਤੇ ਲਗਾਤਾਰ ਪੰਜਾਬ ਦੇ ਅੰਦਰ ਫੋਰੈਸਟ ਡਿਪਾਰਟਮੈਂਟ ਵੱਲੋਂ ਇਸ ਸਾਲ ਤਿੰਨ ਕਰੋੜ ਬੂਟੇ ਲਾਉਣ ਦਾ ਜਿਹੜਾ ਟੀਚਾ ਮਿੱਥਿਆ ਗਿਆ ਸੀ ਔਰ ਲਗਭਗ ਅੱਜ ਤੱਕ ਅੱਸੀ ਫੀਸਦੀ ਕੰਮ ਜਿਹੜਾ ਉਹ ਪੂਰਾ ਕਰ ਲਿਆ ਗਿਆ ਪਲਾਂਟੇਸ਼ਨ ਦਾ। ਸੋ ਅੱਜ ਮੇਰੇ ਨਾਲ ਤਿਵਾੜੀ ਜੀ ਜਿਹੜੇ ਸਾਡੇ ਕੰਜ਼ਰਵੇਟਰ ਨੇ ਸਾਡੇ ਹਿੱਲ ਸਟੇਸ਼ਨ ਦੇ, ਔਰ ਡੀਐਫਓ ਧਰਮਵੀਰ ਜੀ ਦੇ ਨਾਲ ਸਾਰੀ ਉਹਨਾਂ ਦੀ ਫੋਰੈਸਟ ਦੇ ਸਾਡੇ ਗਾਰਡ, ਸਾਰੀ ਸਾਡੀ ਟੀਮ, ਔਰ ਇਹ ਖਾਸ ਕਰਕੇ ਜਿਹੜੀ ਇਹ ਬਗੀਚੀ ਲੱਗੀ ਆ, ਇਸ ਪਲਾਂਟੇਸ਼ਨ ਨੂੰ ਕਰਨ ਤੋਂ ਪਹਿਲਾਂ ਇੱਕ ਮੀਟਰ ਮਿੱਟੀ ਇੱਥੋਂ ਪੁੱਟ ਕੇ ਅ, ਉਹਦੇ ਮਿੱਟੀ ਦੇ ਅੰਦਰ ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਜੀਵਕ ਤੱਤ ਨੇ, ਅ, ਗੋਹਾ ਮਿਲਾਇਆ ਗਿਆ, ਤੂੜੀ ਮਿਲਾਈ ਗਈ ਹੈ। ਸੋ ਇਹਨੂੰ ਅ, ਅ, ਮਤਲਬ ਜਿਹੜਾ ਨਵੀਂ ਟੈਕਨੀਕ ਦੇ ਨਾਲ ਤਾਂ ਜੋ ਜਿਹੜਾ ਬੂਟਾ ਹੈ ਉਹ ਲਗਾਤਾਰ ਸਟੇਬਲ ਰਵੇ, ਉਹਨੂੰ ਖੁਰਾਕ ਮਿਲਦੀ ਰਵੇ ਔਰ ਉਹਦੀ ਪਰਵਰਿਸ਼ ਅੱਛੇ ਢੰਗ ਨਾਲ ਹੋਵੇ। ਸੋ ਬਕਾਇਦਾ ਇਹਦੇ ਆਲੇ ਦੁਆਲੇ ਤਾਰ ਲਾ ਕੇ ਵੀ ਵੀ ਇਹਨੂੰ ਅਵਾਰਾ ਪਸ਼ੂਆਂ ਤੋਂ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਸੋ ਇਹ ਅੱਜ ਚਲਾਈ ਗਈ ਹੈ। ਸੋ ਅਸੀਂ ਸਭ ਨੇ ਅ, ਜਿਹੜਾ ਹੈ ਉਹ ਪਲਾਂਟੇਸ਼ਨ ਵੱਧ ਤੋਂ ਵੱਧ ਕਰਨੀ ਹੈ ਤਾਂ ਜੋ ਪੰਜਾਬ ਨੂੰ ਅ, ਜਿਹੜਾ ਹੈ ਉਹ ਹਰਿਆ ਭਰਿਆ ਬਣਾਉਣ ਦੇ ਲਈ ਜਿਹੜਾ ਟੀਚਾ ਸਰਕਾਰ ਦਾ ਉਹ ਪੂਰਾ ਕੀਤਾ ਜਾ ਸਕੇ। ਸੋ ਇਸ ਕਿਸਮ ਦੀਆਂ ਅ, ਨਾਨਕ ਬਗੀਚੀਆਂ ਪੰਜਾਬ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਨੇ ਉਹ ਵੱਖ-ਵੱਖ ਜ਼ਿਲ੍ਹਿਆਂ 'ਚ ਅ, ਪੰਜਾਬ ਦੇ ਅ, ਜਿਹੜੀਆਂ ਉਹ ਬਣਾਈਆਂ ਗਈਆਂ ਨੇ ਤੇ ਗਾਂਹ ਵੀ ਅ, ਬਣਾਉਣ ਦੇ ਟਾਰਗੇਟ ਮਿੱਥੇ ਗਏ ਆ। ਸੋ ਅੱਜ ਉਹਦੇ ਵਿੱਚ ਇੱਕ ਜਿਹੜੀ ਹੈ ਗੁਰੂ ਨਾਨਕ ਬਗੀਚੀ ਦਾ ਅੱਜ ਇੱਥੇ ਅਸੀਂ ਉਦਘਾਟਨ ਕੀਤਾ।